ਸਿਰੇ ਦਾ ਲਾਹਨਤੀ ਬਗੈਰਤ ਬੰਦਾ ਸਾਡੇ ਵਾਲਾ ਏ। ਐਵੇਂ ਬਸ ਇੱਕ ਦਿਨ ਟਾਈਮ ਨਾਲ ਤਿਆਰ ਹੋ ਗਏ ਤੇ ਬਸ ਕਹੂ।
ਐ ਗੱਡੀਆਂ ਆਉਂਦੀਆਂ ਸਟਿੰਗ ਦੀਆਂ, ਮਾੜੀ ਮੋਟੀ ਗੱਲ ਥੋੜਾ ਮੋਟਿਆ, ਦੱਸ ਫਿਰ।
ਆ ਸਾਰੀ ਗੱਡੀ ਲਵਾ ਲਈ ਐ।
ਲਵਾ ਦੇ ਬਾਈ ਮਰਾ, ਤੇਰੇ ਕੁੜਤੇ ਨਾਲ ਦੀ ਲਵਾ ਲਈ ਸਟਿੰਗ ਨੀਲੀ।
ਲੋਕੀ ਤਾਂ ਐਵੇਂ ਭਰਾਵਾ ਜੇਸੀਬੀਆਂ ਨਾਲ ਕੰਮ ਲੈਂਦੇ ਫਿਰਦੇ, ਅਸੀਂ ਤਾਂ ਆਪਦੀ ਮੰਮੀ ਦੇ ਲੈ ਲਈਦਾ ਕੰਮ। ਉਹ ਚੱਕ ਚੁੰਨੀ ਕਰ ਲਈ ਲੋਟ, ਕਹਿੰਦੀ ਐ ਐ ਵੇਖਿਆ ਕਿਉਂ ਐਡਾ ਗੰਦਾ ਨਾ। ਮੈਨੂੰ ਕਹਿੰਦਾ ਤੇਰਾ ਪੈਰ ਤੇ ਮੇਰਾ ਪੈਰ ਇੱਕੋ ਜਿਹਾ, ਮੈਨੂੰ ਇੱਕ ਚੀਜ਼ ਦੀ ਦਿਹਾੜੀ ਬੂਟ ਹੀ ਦੇ ਦੇ ਪਾਉਣ ਨੂੰ।
ਮੇਰੇ ਲੈ ਕੇ ਆਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ, good morning friends, good morning.
Good morning friends.
ਅਸੀਂ ਕੱਲ ਤੂੜੀ ਬਾਵਾ ਬਣਾ ਲਈ, ਅੱਜ ਫੇਰ ਬਣਾਵਾਂਗੇ, ਕੱਲ੍ਹ ਨੂੰ ਫੇਰ ਬਣਾਵਾਂਗੇ, ਚੌਥ ਫੇਰ ਬਣਾਵਾਂਗੇ। ਉਸ ਤੋਂ ਬਾਅਦ ਅਸੀਂ ਸਾਡੀ ਮੱਕੀ ਬੀਜਣ ਵਾਲੀ ਮਸ਼ੀਨ ਪਿੱਛੇ ਦੇਖ ਰਹੇ ਤੁਸੀਂ, ਇਹ ਵੀ ਚੱਲੀ ਜਾਂਦੀ ਆ। ਨਾਲ ਦੀ ਨਾਲ ਸਾਰੇ ਕੰਮ ਚੱਲੀ ਜਾਂਦੇ।
Yes
ਬਾਬਾ ਮਿਹਰ ਕਰੇ, ਮਿਹਨਤ ਕਰੋ, ਨਜ਼ਾਰੇ ਲਓ, ਇਹੋ ਜਿਹੇ ਬੰਦਿਆਂ ਤੋਂ ਬਚੋ।
yes.
ਐਡੇ ਵੱਡੇ ਮੂੰਹ ਵੇਖੇ ਤੁਸੀਂ, ਕਿੱਡਾ ਵੱਡਾ ਮੂੰਹ ਇਹਦਾ ਵੇਖੋ। ਚੱਲ ਵੀ ਹੋ ਗਈ ਖਾਲੀ।
ਬਾਜੀ ਇਹ ਸਾਡਾ ਉਹ ਮੈਂਬਰ ਆ ਜਿਹਨੇ ਕਰਨਾ ਰੁਪਈਏ ਦਾ ਕੰਮ ਤੇ ਦੱਸਣਾ ਸੌ ਦਾ। ਸਿਰੇ ਦਾ ਲਾਹਨਤੀ ਬਗੈਰਤ ਬੰਦਾ ਸਾਡੇ ਵਾਲਾ ਏ। ਐਵੇਂ ਬਸ ਇੱਕ ਦਿਨ ਟਾਈਮ ਨਾਲ ਤਿਆਰ ਹੋ ਗਏ ਤੇ ਬਸ ਕਹੂਗਾ ਟਾਈਮ ਨਾਲ ਨਹਾ ਕੇ ਤੇ ਮੈਂ ਹੀ ਬਸ ਵੀ ਮੈਂ ਤਾਂ ਕੰਮ ਹੀ ਮੈਂ ਆ, ਹੋਰ ਕੋਈ ਕੰਮ ਹੀ ਹੈ ਨਹੀਂ। ਇਹਨੂੰ ਬੈਠਾ ਤਾਂ ਨਹੀਂ ਜਾਂਦਾ ਵਾ, ਟਿਕਣਾ ਹੀ ਨਹੀਂ। ਨਾ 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 ਵਾ ਗਈ ਹੁਣ ਆਪਦਾ ਐਸਟੀਮੇਟ ਲਾਉਣ, ਦਿਮਾਗ ਲਾਉਣ। ਹੌਲੀ ਜਿਹਾ ਪਾ ਜਿਵੇਂ ਦੇ ਪਿਰਾਮਿਡ ਤੇ ਤੂੜੀ ਪਵਾਲੀ ਸਾਰੀ ਲੈ ਵਾ। ਠੀਕ ਆ, ਮੋੜਾ ਵਾਪਸ। ਇਹ ਆਵੇ ਯਾਰ ਜੀਤੀ ਆ ਭਾਈ ਅੱਗੇ, ਕਹਿੰਦੇ ਅੱਜ ਨਹੀਂ ਟਲਦੀ, ਕਹਿੰਦੇ ਇਹ ਐ, ਕਹਿੰਦੀ ਐ ਕਰੋ ਐ ਕੰਮ ਆਵੇ, ਕਹਿੰਦੀ ਐ ਇਹ ਉਹ ਚੱਕ ਚੁੰਨੀ ਕਰ ਲਈ ਲੋਟ, ਕਹਿੰਦੀ ਐ ਐ ਵੇਖਿਆ ਕਿਉਂ ਜਿੰਦਰ ਹੋਣਾ ਨਾ ਜਿਆਦੀ ਕਾਬਲੀਅਤ ਹੈ। ਵੇਖ ਕਿਉਂ ਜਾਂਦਾ ਕਿ ਨਹੀਂ ਜਿਵੇਂ ਜੇਸੀਬੀ ਬਕਟ ਭਰਦੀ ਹੁੰਦੀ ਆ। ਆ ਵੇਖ ਕਿਉਂ ਇੱਥੋਂ ਲੱਗੋ ਇੱਥੋਂ ਕਿਉਂ ਜਾਂਦੀ ਵੇਖ। ਲੋਕੀ ਤਾਂ ਐਵੇਂ ਭਰਾਵਾ ਜੇਸੀਬੀਆਂ ਨਾਲ ਕੰਮ ਲੈਂਦੇ ਫਿਰਦੇ, ਅਸੀਂ ਤਾਂ ਆਪਦੀ ਮੰਮੀ ਦੇ ਲੈ ਲਈਦਾ ਕੰਮ। ਭਾਊ ਆਪਣੇ ਦੀ ਸਪੈਸ਼ਲ ਡਿਮਾਂਡ ਤੇ ਇੱਕ ਗਾਣਾ ਲਾ ਕੇ ਤੁਹਾਨੂੰ ਹੁਣੇ ਸੁਣਾਉਣਾ ਮੈਂ। ਸਪੈਸ਼ਲ ਡਿਮਾਂਡ ਆ ਵੀਰ ਹੋਣਾ ਦੀ।
ਨੂੰ ਅੜੀਏ, ਮੈਂ ਤੇਰੇ ਕਰਕੇ, ਮੈਂ ਤੇਰੇ ਕਰਕੇ, ਮੈਂ ਤੇਰੇ ਕਰਕੇ ਪੀਂਦਾ ਹਾਂ ਬੋਤਲ ਚੋਂ ਦਿਸਦੀ ਤੂੰ ਅੜੀਏ। ਮੈਂ ਤੇਰੇ ਕਰਕੇ ਪੀਂਦਾ ਹਾਂ ਬੋਤਲ ਚੋਂ ਦਿਸਦੀ ਤੂੰ ਅੜੀਏ।
ਹਾਂਜੀ ਦੱਸੋ ਜੀ।
ਇਹਦੇ ਚਾਚੇ ਨੇ ਕਿਹਾ ਇੱਥੋਂ ਤੱਕ ਤੇਲ ਸੀ, ਇਹ ਵੱਧ ਪਤਾ ਕਿੰਨਾ ਲੈ ਕੇ ਚੱਲਾ?
ਹਾਂ, ਕਿੰਨਾ ਵੱਧ ਲੈ ਕੇ ਚੱਲਾ?
ਰੁਕ ਜਾ।
ਹਲੇ ਰੂੜੀ ਲੈ ਕੇ ਚੱਲਾਂ ਮੇਰੀ ਵੱਖਰੀ।
ਖੜ ਜਾ, ਆ ਦਸ ਕਿਲੋ ਰੂੜੀ ਲੈ ਚੱਲਾ ਵੇ। ਆ
ਇਹਦੇ ਵੀ ਪੈਸੇ ਕੱਟਣੇ ਅਸੀਂ।
ਬਸ ਤੇਲ ਲੱਗਾ ਗੱਡੀ ਸਾਡੀ ਦਾ। ਲੈ ਵੀ ਪਤਾ ਲੱਗ ਜੇ ਹੁਣ।
ਓਏ ਨਾ ਦੋ ਲੀਟਰ ਤੇਲ ਵੱਧ,
ਦੋ ਲੀਟਰ ਤੇਲ ਵੱਧ, ਸ਼ਰਮ ਕਰ ਮਾੜੀ ਮੋਟੀ।
ਦੋ ਇੱਕ ਪੱਤੀ ਚ ਕਰਨ ਲੱਗਿਆ।
ਤੂੰ ਹੈ ਹੀ ਹਰਾਮ ਦਾ ਵਾ, ਜੰਮੇ ਹਰਾਮ ਦਾ ਤੂੰ।
ਆਹੋ
ਪੈਸੇ ਨਹੀਂ ਖਾ ਸਕਦਾ, ਚੀਜ਼ਾਂ ਖਾਦਾ ਹਰਾਮ ਦੀਆਂ। ਤੇਲ ਖਾ ਜੂਗਾ ਕਿ ਪੈਸੇ ਚੀਜ਼ ਲੈ ਲੂ ਕੋਈ, ਇਹ ਚੀਜ਼ਾਂ ਖਾ ਸਕਦਾ ਹਰਾਮ ਦੀਆਂ। ਇਹ ਕਿਵੇਂ ਪਾਵਰ ਬੈਂਕ ਮੋੜਤੀ ਆ? ਹਰਾਮ ਦੀਆਂ ਚੀਜ਼ਾਂ ਖਾਂਦਾ, ਦੱਸਿਆ ਤਾਂ ਹਰਾਮ ਨੂੰ ਚੀਜ਼ਾਂ ਖਾਂਦਾ।
ਉਹ ਜੈਕਟ ਮੋੜਤੀ, ਹੁਣ ਤੱਕ ਸਮਰ ਆ ਗਿਆ ਵੀਰ। ਹੁਣ ਤਾਂ ਯਾਰ ਵਾਲੀ ਜੈਕਟ ਮੋੜ ਦੇਣੀ।
ਯਾਰਾਂ ਦੀ ਉਹ ਵੇਖੀ, ਹਰਾਮ ਦੇ ਪੈਸੇ ਕੱਢ, ਹਰਾਮ ਦੀਆਂ ਚੀਜ਼ਾਂ ਖਾਣੀਆਂ।
ਲੈ
ਹਜੇ ਮੈਂ ਬੂਟ ਲੈ ਆਇਆ ਤੇ ਬੂਟ ਹਜੇ ਬੂਟ ਮੈਂ ਲੈ ਆਇਆ।
ਐਡਾ ਗੰਦਾ ਨਾ, ਮੈਨੂੰ ਕਹਿੰਦਾ ਤੇਰਾ ਪੈਰ ਤੇ ਮੇਰਾ ਪੈਰ ਇੱਕੋ ਜਿਹਾ, ਮੈਨੂੰ ਇੱਕ ਚੀਜ਼ ਦੇ ਦੇ, ਦਿਹਾੜੀ ਬੂਟ ਹੀ ਦੇ ਦੇ।
ਮੇਰੇ ਲੈ ਗਿਆ ਏ, ਪਰ ਮੈਂ ਲੈ ਗਿਆ ਵਾਪਸ ਤੇ ਬਹਾਨਾ ਲਾ ਕੇ। ਮੈਂ ਕਿਉਂ ਬੰਦ ਕਰਾਂ? ਇਹਨੇ ਫੇਰ ਵੀ ਚੀਜ਼ ਮੰਗਣੀ ਨਹੀਂ ਹੁਣ। ਐ ਗੱਡੀਆਂ ਆਉਂਦੀਆਂ ਸਟਿੰਗ ਦੀਆਂ, ਮਾੜੀ ਮੋਟੀ ਗੱਲ ਥੋੜਾ ਮੋਟਿਆ ਦੱਸ ਫਿਰ।
ਆ ਸਾਰੀ ਗੱਡੀ ਲਵਾ ਲਈ ਐ।
ਲਵਾ ਦੇ ਬਾਈ ਮਰਾ, ਕੱਢੀ ਪੇਟੀ ਇੱਕ ਨੀਲੀ ਕੱਢ ਦੇ।
ਆ ਲਾ ਦੀ ਬਾਈ ਨੀਲੀ।
ਇਹ ਮਾੜੀ ਮੋਟੀ ਗੱਲ ਥੋੜਾ, ਗੱਡੀਆਂ ਤੇ ਗੱਡੀਆਂ ਲੈਣੀਆਂ ਅੱਜ। ਬੰਦੇ ਲੱਗੇ ਸਾਡੇ, ਨਾਰਾਜ਼ ਥੋੜਾ ਕਰਨੇ ਬੰਦੇ।
ਲਾ ਫਰਿੱਜ ਚ ਜਲਾ ਗਿਆ
ਜਾਂ ਫਿਰ ਚਲਾਇਆ ਬਾਈ, ਚੱਕ ਬਈ।
ਸਾਰੀ ਸਾਰੀ ਐਂ ਲਾਇਆ ਫਰਿੱਜ।
Thank you ਵੀਰੇ ਬਹੁਤ ਬਹੁਤ।
ਮੇਰੇ ਬਹੁਤ ਧੰਨਵਾਦ।
ਬਾਕੀ ਪੰਜਾਹ ਪੇਟੀ ਆਪਣੇ ਘਰੇ ਲਾ ਦਿੱਤੀ, ਠੀਕ ਆ? ਉਹ ਕਾਲੇ ਗੇਟ ਵਾਲਾ ਘਰ ਆ, ਕਾਲਾ ਗੇਟ, ਕਾਲੀ ਟੈਂਕੀ ਆ ਤੇ ਥੱਲੇ ਪੱਥਰ ਲੱਗੋ ਕਾਲੇ ਰੰਗ ਦਾ, ਉਹ ਘਰ ਆਪਣਾ ਹੀ ਆ।
ਸਟਿੰਗ ਪੀਣੀ ਤੇ ਠੰਡੀ ਲਾਉਣ ਲੱਗੇ ਫਰਿੱਜ।
ਵੇਲਾ ਪੀਣੀ ਤੇ
ਜਾ ਲੋਟੀ ਲੈ ਕੇ ਫੜਾ।
ਆ ਵੇ ਰੋਟੀਆਂ ਵੇ ਲੈ।
ਮੋਟਾ ਜਾਂਦਾ ਲਿਪਦਾ। ਉਹ ਤੇਰੇ ਕੁੜਤੇ ਨਾਲ ਦੀ ਲਵਾ ਲਈ ਸਟਿੰਗ ਨੀਲੀ, ਦਬਨਾ ਨਹੀਂ ਹੋਣਾ। ਠੀਕ ਹੈ, ਪੂਰਾ ਠੀਕ ਹੈ।
ਇੱਥੋਂ ਸਿੱਧਾ ਰਾਹ ਉਹਦਾ ਸਾਲਾ ਉੱਤੇ ਘੁੰਮ ਗਿਆ ਝੂਟਾ ਲੈਣ ਦਾ ਮਾਰਾ। ਆ
ਚੌਥਾ ਗੇਅਰ ਪਾਤਾ ਤੇ ਚੌਥੇ ਜੀ ਲੈ ਕੇ ਆਇਆ ਵੇਲੇ।
ਰਾਜੇ ਵੇਲਾ, ਰਾਜੇ ਵੇਲਾ ਤੇਰੇ ਟਰੈਕਟਰ ਤੈਨੂੰ ਚਾਅ ਬੜਾ, ਦੂਰੋਂ ਦੂਰੋਂ ਗੇੜੇ ਕੱਢਦਾ ਰਾਜਾ। ਰਾਜੇ ਦਾ ਟਰੈਕਟਰ ਆ ਇਹ।
ਆਪਾਂ ਵੀ ਰਾਜੇ ਹੀ ਆ, ਤੇ ਰਾਜੇ ਆ।
ਰਾਜੇ।
ਜੇਕਰ ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼ ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।